ਰਾ ਨਾਮ ਦਾ ਕਿੱਥੇ ਸਟੋਰ ਹੈਗਾ ਤੁਹਾਡਾ ਜੀ ਮੇਰਾ ਨਾਮ ਜੀ ਹੈਪੀ ਰੋੜਾ ਇਹ ਸਟੋਰ ਹੈ ਜੇ ਇੱਕ ਇੱਕ ਕੋਲ ਸਟੋਰ ਚਭਾਰ ਰੋੜਾ ਇੱਕ ਬਰਤ ਕੀ ਗੱਲ ਹੋਈ ਹੈ ਜੀ ਐ ਰਾਤੀ ਕੋਈ 1:30 ਵਜੇ ਬੰਦੇ ਆਏ ਆ ਇੱਥੇ 3540 ਬੰਦੇ ਤੱਕ ਜਿਨ੍ਹਾਂ ਕੋਲ ਮਤਲਬ ਪੰਜ ਸੱਤ ਬੰਦਿਆਂ ਕੋਲ ਹਥਿਆਰ ਸੀ ਤੇ ਉਹਨਾਂ ਨੇ ਬੰਦਿਆਂ ਨੂੰ ਬੱਦੀ ਬਣਾਇਆ ਤੇ ਗੱਡੀ ਇੱਕ ਟਰੱਕ ਇੱਕ ਮੰਦਰਾ ਲੋਡ ਕਰਕੇ ਤੁਲਾ ਆਇਆ ਐ ਸਾਨੂੰ 4:21 ਮਿੰਟ ਤੇ ਬਾਹਰ ਕੈਮਰੇਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ ਅਸੀਂ ਸਾਨੂੰ 40 ਦੇ ਬੰਦਿਆਂ ਦੇ ਅੰਦਰੋਂ ਆਪਣੇ ਜਿਹੜੇ ਬੰਦੀ ਬੰਨੇ ਸੀ ਉਹਨਾਂ ਨੇ ਬੂਏ ਵਾਲੇ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਅਸੀਂ 40 ਤੇ 45 ਦੇ ਇੱਥੇ ਪਹੁੰਚ ਗਏ ਸੀ ਬੰਦੇ 35 ਤੋਂ 40 ਤੱਕ ਰਹੇ ਸੀ ਕੀ ਕੀ ਚੋਰੀ ਹੋਇਆ ਚੋਰੀ ਦੇਖੋ ਹੀ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ ਦੇੜ ਤੋਂ ਲਾਗੇ 2 ਕਰੋੜ ਤੱਕ ਨੁਕਸਾਨ ਆਗਾ ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈ ਜਿਹੜੇ ਚੋਰੀ ਹੋਏ ਮਹਿੰਗੇ ਵਜ਼ਾਰ ਸਾਰੇ ਹੈ ਜੀ ਇੱਥੇ ਸਸਤਾ ਵਜ਼ਾਰ ਕੋਈ ਨਹੀਂਗਾ ਹੂੰ ਜੋ ਕਾਜੂ ਹੈ ਤੇ ਉਹ ਵੀ ਮਹੰਗਾ ਹੈ ਅੰਜੀਰ ਹੈ ਉਹ ਵੀ ਮਹਿੰਗੀ ਹੈ ਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ ਮਤਲਬ ਨਾ ਰੇਟ ਪਾਰਟੀਆਂ ਨੂੰ ਪਤਾ ਹੁੰਦਾ ਹੂੰ ਮੈਂ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੋਗਾ ਹੀ ਹੈ ਇਸ ਤੋਂ ਬਾਅਦ ਹੋ ਸਕਦਾ ਨਹੀਂ ਕੱਟ ਨਹੀਂ ਕਿੰਨੇ ਵਜੇ ਤੋਂ ਸਮਝ ਦੱਸਿਆ ਜੀ ਤੁਹਾਡੇ ਬੰਦੇ ਇੱਥੇ ਕਿੰਨੇ ਆਣੇ ਹੁੰਦੇ ਸੀ ਬੰਦੇ 7-8 ਆ ਗਏ ਜੀ ਤੇ ਉਹ ਹਥਿਆਰਾਂ ਦੇ ਨਾਲ ਆਏ ਸੀ ਉਹ ਹਥਿਆਰਾਂ ਨਾਲ ਆਏ ਸੀ 5 ਬੰਦੇ ਆ ਉਹ ਹਥਿਆਰ ਰਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀ ਚਾਰ ਹੋਏਗਾ 5 ਬੰਦੇ ਆ ਉਹ ਤਾਂ ਉਹਨਾਂ ਨੇ ਵੇਖਿਆ ਬੰਦੀ ਬਣਾਈ ਤੁਹਾਡੇ ਬੰਦੇ ਹਾਂਜੀ ਬੰਦੇ ਬਣਾਈ ਕਿੰਨੇ ਵਜੇ ਡੈਮੇਜ ਦੇ ਬੰਦੀ ਬਣਾਈ ਡੇਢ ਵਜੇ ਅੰਦਰ ਆਏ ਜੀ ਪਰ ਇਹ 4 ਵਜੇ ਦੇ ਤਕਰੀਬ ਗਏ ਉਹ ਲੱਗਦਾ ਕੋ ਵੱਡਾ ਘਾਟਾ ਫੈ ਗਿਆ ਜੀ ਹਾਂਜੀ ਇੱਥੇ ਬਹੁਤ ਵੱਡਾ ਘਾਟਾ ਸੀ ਵਪਾਰੀਆਂ ਦਾ ਮਾਲ ਕਿੰਨੇ ਵਪਾਰੀਆਂ ਦਾ ਮਾਲ ਹੁੰਦਾ ਵਪਾਰੀ ਸੰਦ ਭੇਜਦੇ ਆ ਅਸੀਂ ਰੈਂਟ ਤੇ ਉਹਨਾਂ ਦਾ ਮਾਲ ਰੱਖਨੇ ਆ ਤੇ ਇਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ ਉਹ ਵੀ ਲੱਗੇ ਆ ਕਿ ਕਹਿੰਦੇ ਛੇਤੀ ਜੋ ਛੇਤੀ ਫੜੇ ਜਾਣਗੇ ਉਸੇ ਮੌਕੇ ਤੇ ਪਹੁੰਚੀ ਪੁਲਿਸ ਆ ਹਾਂ ਪੁਲਿਸ ਗਏ ਪੁਲਿਸ ਕਮਿਸ਼ਨ ਸਾਹਿਬ ਉਹ ਗਏ ਆ ਸੀਸੀਟੀਵੀ ਸਾਹਮਣੇ ਆਈ ਜੀ ਸੀਸੀਟੀਵੀ ਕਹਿੰਦਾ ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਆਨੇ ਜਲਦੀ ਜਲਦੀ ਚੋਲ ਫੜੇ ਜਾਂ ਤੇ ਦੇਖੋ ਮੈਦਾ ਹੁਕ ਮੰਗ ਰਹਾਂ ਸਾਡਾ ਲੋਕਾਂ ਦਾ ਮਾਲ ਜਿਹੜਾ ਸਸਤੀ ਹੋਏ ਤੇ ਅਦਾ ਕਿ ਲੋਕ ਤੁਹਾਡੇ ਤੇ ਵਿਸ਼ਵਾਸੇ ਕਰਕੇ ਇੰਨਾ ਮਾਲ ਰੱਖਦੇ ਨੇ ਲੋਕੀ ਵਿਸ਼ਵਾਸ ਕਰਦੇ ਆ ਲੋਕੀ ਹਰਦੇ ਵਿਸ਼ਵਾਸ ਕਰਦੇ ਆ ਤੇ ਇੰਨਾ ਮਾਲ ਰੱਖਦੇ ਆ ਤੇ ਬਾਕੀ ਸਾਡਾ ਵੀ ਹੁਣ ਜੇ ਗਵਰਨਮੈਂਟ ਚਾਵੇ ਤੇ ਸਾਥ ਦੇਵੇ ਇਸ ਵਿਸ਼ਵਾਸ ਨੂੰ ਪੂਰਾ ਕੰਪਲੀਟ ਹੀ ਰਵੇ ਸਾਰੀ ਉਮਰ ਕਣਾ ਆਤਮਾ ਜੀ ਕਿੱਥੇ ਕੰਮ ਕਰਦੇ ਹੋ ਕਿੱਕੇ ਕੋਰਸਟੂਰ ਚ ਕਿਨੇ ਚੇਤੇ ਕੰਮ ਕਰੇ ਪਰਦਾ ਸਾਲ ਹਾਂ ਜੀ ਤੇ ਕੀ ਘਟਰਾ ਵਾਪਰੀ ਰਾਤੀ ਰਾਤੀ ਜੀ 2 1:30 ਵਜੇ ਦੇ ਵਿੱਚ ਵਿੱਚ 2 ਵਜੇ ਦੇ ਵਿੱਚ ਬੰਦੇ ਆਏ ਹੂੰ ਤੇ ਠਾਰ ਨਾ ਕੋਣ ਹੂੰ ਤੇ ਉਹਨਾਂ ਆਣ ਕੇ ਮਾਰਨ ਦੀ ਕੀਤੀ ਆ ਇਹਨੇ ਉਸ ਉੱਤੇ ਰੱਖ ਲਾ ਕੇ ਇਹਨੇ ਕਿਤੇ ਰੱਖ ਲਾ ਕੇ ਕਿ ਬੰਨ ਰਾ ਸਾਨੂੰ ਸਾਰਿਆਂ ਨੂੰ ਖਿਆਂ ਦੇ ਸਤਾ ਜਾਣੇ ਨੇ 6 ਸਤਾ ਨੇ ਇੱਕ ਹਾਂ 6 ਸਤਾ ਨੇ ਤੋਂ ਬੰਦ ਕਮਰੇ ਚ ਤੁਸੀਂ ਨਾ ਇੱਥੀਆਂ ਜੀ ਉਹ ਬੰਦ ਦੇ ਚ ਹਾਂ ਜੀ ਹਨ ਉਹ ਕਮਰੇ ਚ ਬੰਦ ਕਰਦੇ ਆ ਤੇ ਆਏ ਕਿਸ ਚੀਜ਼ ਦੇ ਉੱਪਰ ਆਏ ਕਰਦੇ ਤੇ ਆਏ ਜੀ ਪਹਿਲੋਂ ਉਹ ਉਤਰਾ ਹੀ ਆਇਆ ਪੌੜੀ ਲੱਗੀ ਪਿੱਛੇ ਤੇ ਫਿਰ ਉਹ ਗੱਡੀ ਤੇ ਵੀ ਆਈ ਹਾਂ ਕਿੰਨਾ ਮਟੀਰੀਅਲ ਲੈ ਕੇ ਚੁੱਕਿਆ ਬੜਾ ਲੈ ਗਿਆ ਬਹੁਤ ਜਗਤ ਤੇ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ ਹਾਂ ਜੀ ਲੱਗੇ ਉਹ ਵੀ ਚੁੱਕੇ ਲੱਗੇ ਸੀਸੀਟੀਵੀ ਕੈਮਰੇ ਹਾਂ ਜੀ ਉਹ ਕਹਿੰਦੇ ਹਣ ਮਾਰੇ ਮੋੜੇ ਤਾਂ ਨਹੀਂ ਮਾਰਿਆ ਜੀ ਮੈਨੂੰ ਮਾਰੇ ਬੰਦੇ ਨਹੀਂ ਨੇ ਤੇ ਮਹਿੰਗਾ ਸਮਾਨ ਕਿੱਥੇ ਖੜਾ ਸੀ ਕਾਜੂ ਜੀ ਸਭ ਤੋਂ ਜਿਹੜਾ ਦਿੰਦਾ ਹਾਂਜੀ ਕਾਲੀ ਮਿਰਚ ਹੋ ਗਈ ਤੇ ਸਮਾਂ ਸਮਾਂ ਕਿੰਨੇ ਵਜੇ ਦਾ ਸੀ ਸਮਾਂ ਹੈਗਾ ਸੀ 1:30 ਤੋਂ 1:30 ਵਜੇ ਤੱਕ ਕਿੰਨੇ ਵਜੇ ਤੱਕ ਉਹ ਇੱਥੇ ਰਹੇ ਉਹ ਗਏ ਜੀ ਬਾਬਾ ਕੋਲੇ 4 ਵਜੇ ਹਾਂਜੀ ਤੇ ਹਥਿਆਰ ਵੀ ਰੱਖਿਆ ਸੀ ਹਾਂਜੀ ਉਹ ਸਹੀ ਮੌਕੇ ਤੇ ਹਾਂਜੀ ਉਹ ਸਹੀ ਮੌਕੇ ਪੁਲਿਸ ਸੇਰੇ ਸਾਨੂੰ ਜਿਹਨਾਂ ਅਸੀਂ ਖੁੱਲੇ ਆ ਨਾ ਉਹ ਦੇਖੋ ਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ ਫੇਰ ਆਏ ਉਹ ਕਹਿੰਦੇ ਜੀ ਫੋਨ ਵੀ ਥੱਡੇ ਰੱਖ ਲਈ ਸੀ ਉਹਨਾਂ ਨੇ ਸਾਰੇ ਫੋਨ ਹੁਣ ਪਹਿਲਾਂ ਖੋਲੇ ਜੀ ਸ਼ਾਇਦ 7 ਕਿੰਨੇ ਜਣੇ ਦੱਸਿਆ ਜੀ 7 ਜਣੇ ਉਹ ਕਨੇ ਵਾਲੇ ਸੀ ਉਹ ਤੇ 35 40 ਵਾਲੇ ਹੁੰਦੇ ਹੁੰਦੇ ਟੱਪ ਕੇ ਆਏ ਸੀ ਕੋੜੇ ਹਾਂਜੀ ਹਾਂਜੀ ਤੇ ਫਿਰ ਕਹਿੰਦੇ ਉਸ ਤੋਂ ਬਾਅਦ ਬਹੁਤ ਥੋੜਾ ਹਾਂਜੀ ਸਭ ਖੋਲੇ ਉਹਨੇ ਹੀ ਖੋਲੇ ਕਿਸ ਨੇ ਸਾਡੇ ਬਰਦਰ ਨੇ ਆਪਣੇ ਬਰਦਰ ਸਭ ਤੋਂ ਪਹਿਲਾਂ ਮੈਂ ਐਸੇ ਚਾਟੀਆਂ ਕੀ ਸਰ ਮਾਮਲਾ ਕੀ ਹੋਇਆ ਕਿ ਕਿਥੇ ਸਟੋਰ ਹੈਗਾ ਕਿ ਕਿਨੇ ਕਿਥੇ ਬਨਕੜਾ ਇੱਕ ਕੋੜ ਸਟੋਰ ਆ ਉੱਥੇ ਆਏ ਹਾਂ ਨੋਕਾ ਦੇਖਿਆ ਵਾ ਤਸਦੀਕ ਕੀਤਾ ਜਾ ਰਿਹਾ ਤੇ ਕੋੜ ਸਟੋਰ ਤੋਂ ਕੁਝ ਕਾਜੂ ਕਾਜੂ ਜਿਵੇਂ ਅੰजीर ਆਇਓ ਜਿਹਾ ਵੈਰਾਈਟੀਆਂ ਕੁਝ ਨਾ ਉਹ ਅਨੁਪਛਾਤੇ ਦੀ ਕੰਪਲੇਂਟ ਆਈ ਤੇ ਲੈ ਕੇ ਆਇਆ ਇੱਥੇ ਤੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵਾਈ ਕੀਤੀ ਤੇ ਤਸਦੀਕ ਵੀ ਕੋਈ ਸਾਹਮਣੇ ਨਹੀਂ ਸਰ ਚੈੱਕ ਕਰ ਰਹੇ ਆ ਜੀ ਚੈੱਕ ਕਰਕੇ ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ ਤੇ ਕਿੰਨੇ ਬੰਦੇ ਦਸੇ ਜਾ ਰਹੇ ਕੋਈ ਮਾਲਕ ਮਕਾਨ ਮਾਲਕ ਦੱਸਿਆ ਸਟੋਰ ਨਾਲ ਉਹ ਇਹ ਤਸਦੀਕ ਕਰ ਰਹੇ ਪੁਸ਼ਕਿਸ਼ ਕਰ ਰਹੇ ਉਹਨਾਂ ਕੋਲ ਮਾਲਕ ਅੱਗੇ ਚੱਲੇ ਹਾਂ ਹਾਂ ਦੀ ਮਾਮਲਾ ਦਰਜ ਕਰਕੇ ਤਸਦੀਕ ਸਟਾਰਟ ਕਰ ਆਪਣੇ ਬਰੇਦਸ ਕੇ ਸਭ ਤੋਂ ਪਹਿਲੇ ਮੈਂ ਐਸੇ ਚਾਟੀ ਮੈਂ ਕੀ ਸਰ ਮਾਮਲਾ ਕੀ ਹੋਇਆ ਜੀ ਕਿਥੇ ਸਟੋਰ ਹੈਗਾ ਕਿ ਕਿੰਨੇ ਜੀ ਇਥੇ ਬਨਕੜਾ ਇੱਕ ਕੋੜ ਸਟੋਰ ਆ ਉੱਥੇ ਆਏ ਆ ਮੌਕਾ ਵੇਖਿਆ ਵਾ ਤਸਦੀਕ ਕੀਤਾ ਜਾ ਰਿਹਾ ਤੇ ਗੋਲ ਸਟੋਰ ਤੋਂ ਕੁਝ ਕਾਜੂ ਕਾਜੂ ਜਿਵੇਂ ਅੰजीर ਇਹੋ ਜਿਹੀ ਵੈਰਾਈਆਂ ਕੁਝ ਨਾ ਅਨੁਪਛਾਤੇ ਕੀ ਕੰਪਲੇਂਟ ਆਈ ਹੈ ਪੀ ਲੈ ਕੇ ਆਇਆ ਇੱਥੇ ਤੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵਾਈ ਕੀਤੀ ਗਈ ਹੈ ਬਿਲਕੁਲ ਇਸ ਵੀ ਕੁਝ ਆਪਣੇ ਹੀ ਸਰ ਚੈੱਕ ਕਰ ਰਹੇ ਹਾਂ ਜੀ ਚੈੱਕ ਕਰਕੇ ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ ਤੇ ਕਿੰਨੇ ਬੰਦੇ ਦੱਸਿਆ ਰਹੇ ਕੋਈ ਮਾਲਕ ਮਕਾਨ ਮਾ ਦੱਸਿਆ ਗਿਆ ਸਟੋਰ ਨੂੰ ਉਹ ਇਹ ਤਸਦੀਕ ਕਰ ਰਹੇ ਪੁਸ਼ਕਿਸ਼ ਕਰ ਰਹੇ ਉਹਨਾਂ ਕੋਲ ਮਾਮਲਾ ਦੱਸ ਲਿਆ ਜੀ ਹਾਂ ਹਾਂ ਜੀ ਮਾਮਲਾ ਦਰਜ ਕਰਕੇ ਤਕਤੀ ਸਟਾਰਟ ਕਰਦੇ ਹਾਂ